ਦੋਸਤੋ, ਮੰਤਰੀ ਲਾਲਜੀਤ ਭੁੱਲਰ ਨੇ ਹੜ੍ਹ ਪੀੜਤ ਪਰਿਵਾਰਾਂ ਨੂੰ 5-5 ਮਰਲੇ ਦੇ ਪਲਾਟ ਦੇਣ ਦਾ ਐਲਾਨ ਕੀਤਾ ਏ, ਲੋਕਾਂ ਦੇ ਨਾਲ ਵਾਅਦਾ ਕੀਤਾ ਏ। ਇਹ ਪਲਾਟ ਕਿਹੜੀ-ਕਿਹੜੀ ਜਗ੍ਹਾ ਤੇ ਕਿੰਨ੍ਹਾਂ ਪਰਿਵਾਰਾਂ ਨੂੰ ਮਿਲਣਗੇ, ਇਹ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਪਹਿਲਾਂ ਗੱਲ ਕਰ ਲਈਏ ਮੰਤਰੀ ਲਾਲਜੀਤ ਭੁੱਲਰ ਦੇ ਬਿਆਨ ਤੇ। ਉਹਨਾਂ ਨੇ ਵਾਅਦਾ ਕੀਤਾ ਕਿ 5-5 ਮਰਲੇ ਦੇ ਪਲਾਟ ਲੋਕਾਂ ਨੂੰ ਦਿੱਤੇ ਜਾਣਗੇ, ਪਰ ਲੋਕ ਕਹਿੰਦੇ ਆ ਕਿ ਮੰਤਰੀ ਸਾਹਿਬ, ਤੁਹਾਡੇ ਵਾਅਦਿਆਂ ਤੇ ਯਕੀਨ ਕਿਵੇਂ ਕਰੀਏ? ਤੁਹਾਡੀ ਸਰਕਾਰ ਨੇ ਤਾਂ ਲੋਕਾਂ ਦੇ ਨਾਲ ਇਹ ਵੀ ਵਾਅਦਾ ਕੀਤਾ ਸੀ ਕਿ ਅਸੀਂ ਬੱਕਰੀ ਮਰੀ ਦਾ, ਮੁਰਗੀ ਮਰੀ ਦਾ ਮੁਆਵਜ਼ਾ ਦੇਵਾਂਗੇ, ਪਰ ਬਾਅਦ ਵਿੱਚ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਸੀ। ਐਲਾਨ ਬਹੁਤ ਵਧੀਆ ਕੀਤਾ, ਲੋਕਾਂ ਦੇ ਨਾਲ ਵਾਅਦਾ ਬਹੁਤ ਵਧੀਆ ਕੀਤਾ ਇਸ ਦੁੱਖ ਦੀ ਘੜੀ ਦੇ ਵਿੱਚ, ਪਰ ਇਹ ਦੱਸੋ ਕਿ ਅਸੀਂ ਯਕੀਨ ਕਿਵੇਂ ਕਰੀਏ ਕਿ ਸੱਚਮੁੱਚ ਤੁਸੀਂ ਸਾਨੂੰ ਜਿਹੜੇ 5-5 ਮਰਲੇ ਦੇ ਪਲਾਟ ਦੇਣ ਦਾ ਵਾਅਦਾ ਕੀਤਾ, ਆਪਣਾ ਵਾਅਦਾ ਪੂਰਾ ਕਰੋਗੇ? ਉਹਨਾਂ ਦਾ ਕਹਿਣਾ ਹੈ ਕਿ 5-5 ਮਰਲੇ ਦੇ ਪਲਾਟ ਦੇਣ ਦਾ ਵਾਅਦਾ ਤਾਂ ਤੁਸੀਂ ਮਜ਼ਦੂਰਾਂ ਨਾਲ ਵੀ ਕੀਤਾ ਸੀ ਕਿ ਅਸੀਂ ਆਪਣੀ ਜਦੋਂ ਸਾਡੀ ਸਰਕਾਰ ਬਣੀ, ਅਸੀਂ 5-5 ਮਰਲੇ ਦੇ ਪਲਾਟ ਜਿਹੜੇ ਮਜ਼ਦੂਰ ਭੈਣਾਂ ਭਰਾ ਨੇ, ਬੇਘਰ ਨੇ, ਉਹਨਾਂ ਨੂੰ ਦਵਾਂਗੇ, ਪਰ ਅੱਜ ਤੱਕ ਮਜ਼ਦੂਰ ਭੈਣਾਂ ਭਰਾਵਾਂ ਨੂੰ 5-5 ਮਰਲੇ ਦੇ ਪਲਾਟ, ਪਲਾਟਾਂ ਦੀ ਗੱਲ ਤਾਂ ਛੱਡੋ, ਪਲਾਟ ਤਾਂ ਉਹਨਾਂ ਨੂੰ ਕੀ ਮਿਲਣੇ ਸੀ। ਮਜ਼ਦੂਰ ਭੈਣਾਂ ਭਰਾਵਾਂ ਦਾ ਤਾਂ ਇੱਥੋਂ ਤੱਕ ਕਹਿਣਾ ਕਿ ਸਾਡੇ ਨਾਲ ਸੀਐਮ ਸਾਹਿਬ ਨੇ ਮੀਟਿੰਗਾਂ ਰੱਖੀਆਂ, ਸਾਨੂੰ ਬੁਲਾਇਆ ਕਿ ਮਜ਼ਦੂਰਾਂ ਦੇ ਨਾਲ ਮੀਟਿੰਗ ਕੀਤੀ ਜਾਊਗੀ, ਪਰ ਹਰ ਵਾਰੀ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਵਾਅਦਾ ਕਰਕੇ ਮੀਟਿੰਗ ਰੱਖ ਕੇ ਮੁੱਕਰੇ। ਇੱਕ ਵੀ ਵਾਰ ਸਾਡੇ ਨਾਲ ਮੀਟਿੰਗ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਹੀਂ ਪੁੱਜੇ। ਜਦੋਂ ਸਰਕਾਰ ਦਾ ਇਹ ਹਾਲ ਆ ਤੇ ਫਿਰ ਅਸੀਂ ਕਿਵੇਂ ਯਕੀਨ ਕਰੀਏ ਕਿ ਸੱਚਮੁੱਚ ਸਾਨੂੰ ਇਹ 5-5 ਮਰਲੇ ਦੇ ਪਲਾਟ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਲੋਕ ਨੇ, ਜਿਨ੍ਹਾਂ ਨਾਲ ਤੁਸੀਂ ਵਾਅਦਾ ਕੀਤਾ ਏ, ਉਹਨਾਂ ਨੂੰ ਸੱਚਮੁੱਚ ਦਿਓਗੇ? ਕਿਉਂਕਿ ਜੇਕਰ ਅਸੀਂ ਪਹਿਲਾਂ ਦਾ ਤੁਹਾਡਾ ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕਰ ਕਰਕੇ ਮੁੱਕਰਿਆ, ਜਿਹੜੇ ਤਰੀਕੇ ਦੇ ਨਾਲ ਸਰਕਾਰ ਚੱਲਦੀ ਆਈ ਆ, ਜੇ ਉਹ ਤੌਰ ਤਰੀਕੇ ਦੇਖੀਏ ਤਾਂ ਸਾਨੂੰ ਬਿਲਕੁਲ ਯਕੀਨ ਨਹੀਂ। ਜਿਵੇਂ ਨਰਮਾ ਪੱਟੀ ਦੇ ਲੋਕਾਂ ਦੇ ਨਾਲ ਮੁਆਵਜ਼ਾ ਦੇਣ ਦਾ ਵਾਅਦਾ ਕੀਤਾ ਸੀ ਤੇ ਲੋਕ ਉੱਥੇ ਵਿਚਾਰੇ ਗੁਹਾਰਾਂ ਲਗਾਉਂਦੇ ਮਰ ਗਏ, ਸਰਕਾਰ ਦੇ ਅੱਗੇ ਧਰਨੇ ਮੁਜ਼ਾਹਰੇ ਕਰਦੇ ਮਰ ਗਏ ਕਿ ਚਲੋ ਸਾਨੂੰ ਮੁਆਵਜ਼ਾ ਦੇ ਦਿਓ, ਸਾਡੀ ਫਸਲ ਤਾਂ ਤਬਾਹ ਹੋ ਗਈ ਆ, ਹੁਣ ਸਾਨੂੰ ਮੁਆਵਜ਼ਾ ਦੇ ਦਿਓ। ਪਰ ਅੱਜ ਤੱਕ ਵੀ ਉਹਨਾਂ ਲੋਕਾਂ ਨੂੰ, ਨਰਮਾ ਪੱਟੀ ਦੇ ਲੋਕਾਂ ਨੂੰ, ਜਿਨ੍ਹਾਂ ਦਾ ਨਰਮਾ ਬਰਬਾਦ ਹੋ ਗਿਆ, ਉਹਨਾਂ ਨੂੰ ਮੁਆਵਜ਼ਾ ਸਰਕਾਰ ਨੇ ਨਹੀਂ ਦਿੱਤਾ। ਤਾਂ ਹੁਣ ਜਿਹੜਾ ਮੰਤਰੀ ਲਾਲਜੀਤ ਭੁੱਲਰ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ, ਇਹਦੇ ਤੇ ਲੋਕ ਕਹਿੰਦੇ ਯਕੀਨ ਕਿਵੇਂ ਕਰੀਏ? ਉਹਨਾਂ ਦਾ ਐਲਾਨ ਚੰਗਾ ਏ, ਉਹਨਾਂ ਦਾ ਵਾਅਦਾ ਚੰਗਾ ਏ, ਤਾਂ ਪਰ ਇਸ ਵਾਅਦੇ ਤੇ ਯਕੀਨ ਕਿਵੇਂ ਕਰੀਏ ਕਿ ਇਹ ਵਾਅਦਾ ਸਰਕਾਰ ਪੂਰਾ ਕਰੇਗੀ? ਹੁਣ ਦੋਸਤੋ, ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜਾ ਵਾਅਦਾ ਏ ਲਾਲਜੀਤ ਭੁੱਲਰ ਸਾਹਿਬ ਨੇ ਆਪਣੇ ਹਲਕੇ ਦੇ ਲੋਕਾਂ ਨਾਲ ਕੀਤਾ। ਉਹਨਾਂ ਦਾ ਕਹਿਣਾ ਕਿ ਜਿਹੜੇ ਮੇਰੇ ਹਲਕੇ ਦੇ ਲੋਕ ਆ, ਕਿਉਂਕਿ ਜਦੋਂ ਲਾਲਜੀਤ ਭੁੱਲਰ ਸਾਹਿਬ ਨੇ ਇਹ ਵਾਅਦਾ ਲੋਕਾਂ ਦੇ ਨਾਲ ਕੀਤਾ ਤਾਂ ਉਹ ਤਰਨਤਾਰਨ ਵਾਲੀ ਸਾਈਡ ਲੋਕਾਂ ਤੋਂ ਉਹਨਾਂ ਥਾਵਾਂ ਦਾ ਜਾਇਜ਼ਾ ਲੈ ਰਹੇ ਸੀ, ਲੋਕਾਂ ਦਾ ਹਾਲ ਪੁੱਛ ਰਹੇ ਸੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ। ਤਾਂ ਲਾਲਜੀਤ ਭੁੱਲਰ ਸਾਹਿਬ ਦਾ ਕਹਿਣਾ ਹੈ, ਇੱਕ ਚੈਨਲ ਦੇ ਉੱਪਰ ਇੰਟਰਵਿਊ ਸੁਣ ਰਹੀ ਸੀ ਮੈਂ, ਤਾਂ ਉੱਥੇ ਲਾਲਜੀਤ ਭੁੱਲਰ ਸਾਹਿਬ ਦਾ ਕਹਿਣਾ ਕਿ ਜਦੋਂ ਮੈਂ ਹਾਲਤ ਦੇਖੀ ਉਸ ਥਾਵਾਂ ਤੇ ਜਾ ਕੇ ਲੋਕਾਂ ਦੀ, ਤਾਂ ਜਿਹੜੇ ਬੰਨ੍ਹ ਤੋਂ ਪਾਰ ਲੋਕ ਸੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪੂਰੀ ਤਰ੍ਹਾਂ ਪਾਣੀ ਭਰ ਚੁੱਕਾ ਏ, ਜਿਹੜੇ ਵਿਚਾਰੇ ਛੰਨਾਂ ਪਾ ਕੇ, ਤਰਪਾਲਾਂ ਪਾ ਕੇ ਰਹਿ ਰਹੇ ਨੇ, ਛੋਟੇ ਛੋਟੇ ਬੱਚੇ ਨੇ, ਜੋ ਉਹਨਾਂ ਦੀ ਹਾਲਤ ਸੀਗੀ ਪਰਿਵਾਰਾਂ ਦੀ ਕਿ ਥੋੜ੍ਹੀ ਜਿਹੀ ਹਵਾ ਆਈ, ਉਹਨਾਂ ਦੇ ਜਿਹੜੀਆਂ ਤਰਪਾਲਾਂ ਪਾਈਆਂ ਨੇ, ਜਿਹੜੇ ਆਰਜੀ ਘਰ ਬਣਾ ਕੇ ਉਹ ਬੈਠੇ ਨੇ, ਝੁੱਗੀਆਂ ਪਾ ਕੇ ਉਹ ਬੈਠੇ ਨੇ, ਤਾਂ ਉਹ ਉੱਡ ਜਾਂਦੀਆਂ ਨੇ। ਉਹਨਾਂ ਲੋਕਾਂ ਦੀ ਬੁਰੀ ਹਾਲਤ ਆ, ਪਾਣੀ ਉਹਨਾਂ ਦੇ ਘਰਾਂ ਦੇ ਅੰਦਰ ਭਰਿਆ ਹੋਇਆ ਏ, ਖਤਰਨਾਕ ਥਾਵਾਂ ਦੇ ਉੱਪਰ ਉਹ ਬੰਨਾਂ ਦੇ ਉੱਪਰ ਬੈਠੇ ਨੇ। ਉਹਨਾਂ ਲੋਕਾਂ ਨੂੰ ਅਸੀਂ 5-5 ਮਰਲੇ ਦੇ ਪਲਾਟ ਪੰਚਾਇਤੀ ਜ਼ਮੀਨ ਦੇ ਵਿੱਚੋਂ ਦਵਾਂਗੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਉਹਨਾਂ ਲੋਕਾਂ ਦੀ ਹਾਲਤ ਦੇਖ ਕੇ ਤਰਸ ਆਇਆ, ਪਰ ਸਾਨੂੰ ਸਮਝ ਨਹੀਂ ਆ ਰਿਹਾ ਕਿ ਪਿਛਲੀਆਂ ਸਰਕਾਰਾਂ ਨੂੰ ਇਹਨਾਂ ਲੋਕਾਂ ਤੇ ਤਰਸ ਕਿਉਂ ਨਹੀਂ ਆਇਆ। ਤੇ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਕਿ ਮੈਂ ਆਪਣੇ ਹਲਕੇ ਦੇ ਜਿਹੜੇ ਹੜ੍ਹ ਪ੍ਰਭਾਵਿਤ ਪਰਿਵਾਰ ਨੇ, ਜਿਨ੍ਹਾਂ ਕੋਲੇ 2-2, 2.5-2.5 ਕਿੱਲੇ ਜ਼ਮੀਨ ਦੇ ਨੇ, ਜਿਹੜੇ ਬੰਨ੍ਹ ਤੋਂ ਪਾਰ ਨੇ, ਜਿਨ੍ਹਾਂ ਦੇ ਪੂਰੀ ਤਰ੍ਹਾਂ ਘਰ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਉਹਨਾਂ ਲੋਕਾਂ ਨੂੰ 5-5 ਮਰਲੇ ਦੇ ਪਲਾਟ ਪੰਚਾਇਤੀ ਜਗ੍ਹਾ ਦੇ ਵਿੱਚੋਂ ਉੱਚੀ ਥਾਂ ਦੇ ਉੱਪਰ ਦਿੱਤੇ ਜਾਣਗੇ, ਤਾਂ ਕਿ ਜੇਕਰ ਫਿਰ ਕਿਤੇ ਪੰਜਾਬ ਦੇ ਅੰਦਰ ਹੜ੍ਹ ਵਰਗੀ ਸਥਿਤੀ ਬਣਦੀ ਆ, ਤਾਂ ਘੱਟੋ ਘੱਟ ਇਹਨਾਂ ਲੋਕਾਂ ਨੂੰ ਦਿਮਾਗੀ ਤੌਰ ਤੇ ਅਜਿਹਾ ਤਾਂ ਹੋਊਗਾ ਕਿ ਸਾਡੇ ਘਰ ਤਾਂ ਪਏ ਆ ਨਾ ਹੋਰ ਸੁਰੱਖਿਅਤ ਥਾਵਾਂ ਤੇ। ਘੱਟੋ ਘੱਟ ਇਹ ਲੋਕ ਵਿਚਾਰੇ ਜੇਕਰ ਇਹਨਾਂ ਨੂੰ ਪਾਣੀ ਦਾ ਖਤਰਾ ਹੋਊਗਾ, ਹੜ੍ਹਾਂ ਦੀ ਮਾਰ ਪੈਣ ਦਾ ਖਤਰਾ ਹੋਊਗਾ, ਤਾਂ ਉਹ ਉੱਚੀ ਥਾਂ ਤੇ ਆ ਕੇ ਆਪਣੇ ਘਰਾਂ ਦੇ ਵਿੱਚ ਤਾਂ ਰਹਿ ਪੈਣਗੇ। ਹੁਣ ਇਹ ਲੋਕ ਬੰਨਾਂ ਦੇ ਉੱਪਰ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਪਰ ਛੰਨਾਂ ਪਾ ਕੇ ਰਹਿ ਰਹੇ ਨੇ, ਘਰੋਂ ਬੇਘਰ ਹੋਏ ਨੇ। ਇਹ ਮੰਤਰੀ ਲਾਲਜੀਤ ਭੁੱਲਰ ਸਾਹਿਬ ਦਾ ਕਹਿਣਾ ਸੀ। ਚਲੋ ਚੰਗੀ ਗੱਲ ਆ, ਮੰਤਰੀ ਲਾਲਜੀਤ ਭੁੱਲਰ ਨੇ ਜੇਕਰ ਲੋਕਾਂ ਬਾਰੇ ਅਜਿਹਾ ਸੋਚਿਆ ਤਾਂ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਆ। ਪਰ ਗੱਲ ਫੇਰ ਉੱਥੇ ਹੀ ਆਉਂਦੀ ਆ ਕਿ ਜੇਕਰ ਇਹਨਾਂ ਮੰਤਰੀਆਂ ਵੱਲੋਂ, ਇਹਨਾਂ ਸਰਕਾਰਾਂ ਵੱਲੋਂ ਕੀਤੇ ਵਾਅਦੇ ਜਿਹੜੇ ਲੋਕਾਂ ਦੇ ਨਾਲ ਆ, ਉਹ ਪੂਰੇ ਕੀਤੇ ਜਾਣ, ਤਾਂ ਫੇਰ ਹੀ ਕੋਈ ਵਿਸ਼ਵਾਸ ਲੋਕਾਂ ਦਾ ਬਣ ਸਕਦਾ। ਹਲੇ ਤੱਕ ਤਾਂ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਵਿਸ਼ਵਾਸ ਟੁੱਟੇ ਹੀ ਨੇ। ਹੁਣ ਮੰਤਰੀ ਲਾਲਜੀਤ ਭੁੱਲਰ ਜਿਹੜਾ ਲੋਕਾਂ ਦੇ ਨਾਲ ਇਹ ਵਾਅਦਾ ਕਰ ਰਹੇ ਨੇ, ਲੋਕਾਂ ਦਾ ਕਹਿਣਾ ਕਿ ਜਿਹੜਾ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਉਹ ਇਸ ਵਾਅਦੇ ਤੇ ਕਿੰਨਾ ਖਰਾ ਉਤਰਦੇ ਨੇ, ਕਿੰਨਾ ਪੂਰਾ ਕਰਦੇ ਨੇ ਆਪਣੇ ਵਾਅਦੇ ਨੂੰ ਜੋ ਸਾਡੇ ਨਾਲ ਉਹਨਾਂ ਨੇ ਕੀਤਾ।
ਅਸੀਂ ਤਾਂ ਉਸੇ ਤੋਂ ਹੀ ਅੰਦਾਜ਼ਾ ਲਾ ਸਕਦੇ ਹਾਂ, ਕਿਉਂਕਿ ਹੁਣ ਤੱਕ ਤਾਂ ਸਾਡੇ ਮਨ ਵਿੱਚ ਇੱਕੋ ਹੀ ਇੱਕ ਗੱਲ ਹੈਗੀ ਆ ਕਿ ਜੋ ਸਰਕਾਰਾਂ ਵਾਅਦੇ ਕਰਦੀਆਂ, ਦਾਅਵੇ ਕਰਦੀਆਂ, ਮੁਆਵਜ਼ੇ ਦੇਣ ਦਾ ਐਲਾਨ ਕਰਦੀਆਂ, ਐਲਾਨ ਹੀ ਰਹਿ ਜਾਂਦੇ ਨੇ। ਵਾਅਦਾ, ਦਾਅਵਾ, ਐਲਾਨ ਕੋਈ ਵੀ ਪੂਰਾ ਨਹੀਂ ਕੀਤਾ ਜਾਂਦਾ, ਬਸ ਗੱਲਾਂ ਰਹਿ ਜਾਂਦੀਆਂ ਨੇ। ਤਾਂ ਲੋਕਾਂ ਦਾ ਕਹਿਣਾ, ਪਹਿਲਾਂ ਵੀ ਸਾਡੇ ਨਾਲ ਇਹੋ ਜਿਹੇ ਵਾਅਦੇ ਦਾਅਵੇ ਕੀਤੇ ਗਏ, ਉਹ ਪੂਰੇ ਨਹੀਂ ਕੀਤੇ। ਇਸੇ ਹੀ ਕਰਕੇ ਹੁਣ ਹੜ੍ਹਾਂ ਦੀ ਮਾਰ ਝੱਲ ਰਹੇ ਲੋਕ, ਲੋਕਾਂ ਨੇ ਆਪਦੇ ਪਸ਼ੂ ਕੋਠਿਆਂ ਤੇ ਚੜ੍ਹਾ ਲਏ, ਲੋਕ ਖਤਰਾ ਮੁੱਲ ਲੈ ਕੇ ਵੀ ਜਿੱਥੇ ਘਰਾਂ ਦੇ ਅੰਦਰ ਕਿੰਨੇ ਕਿੰਨੇ ਫੁੱਟ ਤੱਕ ਪਾਣੀ ਚੜ੍ਹ ਚੁੱਕਾ, ਉਹ ਘਰ ਛੱਡਣ ਵਾਸਤੇ ਤਿਆਰ ਨਹੀਂ। ਲੋਕਾਂ ਦਾ ਕਹਿਣਾ ਹੈ ਕਿ ਅੱਗੇ ਸਾਨੂੰ ਕਿਸੇ ਸਰਕਾਰ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ, ਅੱਗੇ ਨਹੀਂ ਪੁੱਛਿਆ। ਅੱਗੇ ਪਿਛਲੀ ਵਾਰ ਵੀ ਜਦੋਂ ਹੜ੍ਹ ਆਏ, ਉਦੋਂ ਵੀ ਭਗਵੰਤ ਮਾਨ ਸਰਕਾਰ ਨੇ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਸੀ, ਨਾ ਹੀ ਕਦੇ ਪਿਛਲੀਆਂ ਸਰਕਾਰਾਂ ਨੇ ਸਾਨੂੰ ਕਦੇ ਮੁਆਵਜ਼ਾ ਦਿੱਤਾ ਸੀ। ਤਾਂ ਕਹਿੰਦੇ ਨੇ ਕਿ ਜੇਕਰ ਅਸੀਂ ਆਪਦੇ ਘਰ ਛੱਡ ਦਿੱਤੇ, ਅਸੀਂ ਜਮਾਂ ਹੀ ਲੁੱਟੇ ਪੱਟੇ ਜਾਵਾਂਗੇ, ਬਰਬਾਦ ਹੋ ਜਾਵਾਂਗੇ, ਸਾਡੇ ਘਰਾਂ ਦੇ ਅੰਦਰ ਤਾਂ ਫਿਰ ਕੁਝ ਵੀ ਬਾਕੀ ਨਹੀਂ ਰਹਿਣਾ। ਇਸ ਕਰਕੇ ਲੋਕ ਆਪਣੇ ਘਰ ਵੀ ਛੱਡਣ ਨੂੰ ਤਿਆਰ ਨਹੀਂ, ਖਤਰਾ ਮੁੱਲ ਲੈ ਕੇ ਉੱਥੇ ਬੈਠੇ ਹੋਏ ਨੇ, ਪਰ ਉਹ ਘਰ ਛੱਡਣ ਵਾਸਤੇ ਤਿਆਰ ਨਹੀਂ ਗੇ, ਕਿਉਂਕਿ ਉਹ ਜਾਣਦੇ ਨੇ ਕਿ ਅੱਜ ਤੱਕ ਸਰਕਾਰਾਂ ਨੇ ਉਹਨਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ। ਤੇ ਹੁਣ ਜਿਹੜਾ ਇਹ ਮੰਤਰੀ ਲਾਲਜੀਤ ਭੁੱਲਰ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ, ਲੋਕ ਕਹਿੰਦੇ ਆ ਐਲਾਨ ਚੰਗਾ, ਵਾਅਦਾ ਚੰਗਾ, ਪਰ ਉਹ ਪੂਰਾ ਕਰਦੇ ਆ ਕਿ ਨਹੀਂ ਕਰਦੇ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਲਾਲਜੀਤ ਭੁੱਲਰ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ, ਬਾਕੀ ਹਲਕਿਆਂ ਦੇ ਜਿਹੜੇ ਮੰਤਰੀ ਨੇ ਜਾਂ ਵਿਧਾਇਕ ਨੇ, ਉਹ ਜਾਣਨ ਕਿ ਉਹਨਾਂ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਕੀ ਕਰਨਾ। ਭਗਵੰਤ ਮਾਨ ਸਾਹਿਬ ਜਦੋਂ ਉਹਨਾਂ ਤੋਂ ਮੁਆਵਜ਼ਾ ਦੇਣ ਦੀ ਗੱਲ ਪੁੱਛੀ ਕਿ ਕੀ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਤਾਂ ਉਹਨਾਂ ਦਾ ਕਹਿਣਾ ਸੀ, ਸ਼ਾਇਦ ਉਹਨਾਂ ਨੇ ਆਪਣੇ ਹਲਕੇ ਬਾਰੇ ਹੀ ਫੇਰ ਕਿਹਾ ਹੋਵੇ ਕਿ ਹਾਂ, ਲੋਕਾਂ ਨੂੰ ਮੁਆਵਜ਼ਾ ਦੇਵਾਂਗੇ ਅਸੀਂ, ਜੋ ਵੀ ਖਰਚਾ ਲੋਕਾਂ ਦਾ, ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਂਗੇ, ਇੱਕ ਇੱਕ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ। ਪਰ ਜਦੋਂ ਪੂਰੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਗੱਲ ਆਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਲੋਕਾਂ ਨੂੰ ਮੁਆਵਜ਼ਾ ਦੇਣਾ, ਕਿੰਨਾ ਦੇਣਾ, ਕਿੰਨਾ ਨਹੀਂ ਦੇਣਾ, ਇਹ ਸਾਡੇ ਸੀਐਮ ਸਾਹਿਬ ਜਾਣਦੇ ਨੇ, ਬਾਕੀ ਸਾਰੇ ਮੰਤਰੀ ਜਾਣਦੇ ਨੇ ਕਿ ਕੀ ਉਹਨਾਂ ਨੇ ਫੈਸਲਾ ਲੈਣਾ, ਪੰਜਾਬ ਦੇ ਲੋਕਾਂ ਨੂੰ ਕਿੰਨਾ ਮੁਆਵਜ਼ਾ ਦੇਣਾ ਤੇ ਕੀ ਕੀ ਕਰਨਾ ਇਸ ਵਿਸ਼ੇ ਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਸਾਰੇ ਕਾਸੇ ਤੇ ਫੈਸਲਾ ਲੈਣਗੇ। ਮੈਂ ਤਾਂ ਫਿਲਹਾਲ ਆਪਣੇ ਹਲਕੇ ਦੀ ਗੱਲ ਕਰਦਾ।
ਤਾਂ ਦੋਸਤੋ, ਹੁਣ ਲਾਲਜੀਤ ਭੁੱਲਰ ਸਾਹਿਬ ਨੇ ਲੋਕਾਂ ਦੇ ਨਾਲ ਵਾਅਦਾ ਤਾਂ ਕੀਤਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਹਾਂ ਕਿ ਲਾਲਜੀਤ ਭੁੱਲਰ ਸਾਹਿਬ ਵੱਲੋਂ ਜੋ ਇਹ ਵਧੀਆ ਐਲਾਨ ਕੀਤਾ ਗਿਆ, ਇਹ ਐਲਾਨ ਹੀ ਰਹਿੰਦਾ, ਇਹ ਵਾਅਦਾ ਹੀ ਰਹਿੰਦਾ ਜਾਂ ਹਕੀਕਤ ਰੂਪ ਵਿੱਚ ਪੂਰ ਵੀ ਚੜ੍ਹਦਾ, ਕਿ ਹਕੀਕਤ ਰੂਪ ਵਿੱਚ ਲਾਲਜੀਤ ਭੁੱਲਰ ਸਾਹਿਬ ਲੋਕਾਂ ਦੇ ਨਾਲ 5-5 ਮਰਲੇ ਦਾ ਜਿਹੜਾ ਇਹ ਵਾਅਦਾ ਕੀਤਾ, ਉਹਨੂੰ ਪੂਰਾ ਵੀ ਕਰਦੇ ਆ ਜਾਂ ਫਿਰ ਇਹਨਾਂ ਨਾਲ ਵੀ ਮਜ਼ਦੂਰਾਂ ਵਾਲੀ ਹੋਊਗੀ, ਜਿਵੇਂ ਅੱਜ ਤੱਕ ਮਜ਼ਦੂਰ ਉਡੀਕ ਕਰਦੇ ਨੇ ਕਿ ਸਾਨੂੰ 5-5 ਮਰਲੇ ਦੇ ਪਲਾਟ ਮਿਲਣਗੇ ਜੋ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ, ਪਰ ਅੱਜ ਤੱਕ ਉਹਨਾਂ ਮਜ਼ਦੂਰ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਕੋਲ ਭੋਰਾ ਆਪਣੀ ਜਗ੍ਹਾ ਨਹੀਂ ਹੈਗੀ ਕਿਤੇ ਰਹਿਣ ਵਾਸਤੇ, ਉਹਨਾਂ ਨਾਲ ਕੀਤਾ ਵਾਅਦਾ ਸਰਕਾਰ ਨੇ ਪੂਰਾ ਨਹੀਂ ਕੀਤਾ। ਇਹਨਾਂ ਨਾਲ ਕਰਦੇ ਆ ਕਿ ਨਹੀਂ? ਲਾਲਜੀਤ ਭੁੱਲਰ ਸਾਹਿਬ ਆਪਣੇ ਹਲਕੇ ਦੇ ਲੋਕਾਂ ਨੂੰ, ਚਲੋ ਇੱਕ ਹਲਕੇ ਦੇ ਲੋਕਾਂ ਨੂੰ ਹੀ ਮਿਲਣ ਜਿੱਥੇ ਇਹਨਾਂ ਨੇ ਐਲਾਨ ਕੀਤਾ, ਇਹ 5-5 ਮਰਲੇ ਦੇ ਪਲਾਟ ਦਿੰਦੇ ਆ ਕਿ ਨਹੀਂ? ਵੈਸੇ ਗੱਲ ਚੰਗੀ ਆ ਜੇਕਰ ਉਹਨਾਂ ਹੜ੍ਹ ਪੀੜਤ ਜਿਹੜੇ ਇੰਨੀ ਮਾਰ ਝੱਲ ਰਹੇ ਨੇ ਲੋਕ ਹੜ੍ਹਾਂ ਦੀ, ਕਿਉਂਕਿ ਉਹਨਾਂ ਦਾ ਤਾਂ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਸਾਡੇ ਭੈਣਾਂ ਭਰਾਵਾਂ ਦਾ ਕਿ ਉਹਨਾਂ ਦੀਆਂ ਫਸਲਾਂ ਕਿੰਨੇ ਹਜ਼ਾਰਾਂ ਏਕੜ ਹੀ ਉਹਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ, ਤੇ ਬਾਅਦ ਵਿੱਚ ਵੀ ਇਹ ਨਹੀਂਗਾ ਕਿ ਅੱਜ ਹੀ ਉਹਨਾਂ ਦੀ ਫਸਲ ਠੀਕ ਹੋ ਜਾਣੀ ਆ, ਪੈਲੀਆਂ ਉਹਨਾਂ ਦੀਆਂ ਸਹੀ ਹੋ ਜਾਣੀਆਂ, ਕਿਉਂਕਿ ਕਿੰਨੀ ਕਿੰਨੀ ਮਿੱਟੀ ਜਿਹੜੀ ਹੈਗੀ ਆ ਉਹ ਉਹਨਾਂ ਦੀਆਂ ਫਸਲਾਂ ਦੇ ਉੱਪਰ, ਉਹਨਾਂ ਦੀ ਪੈਲੀ ਦੇ ਉੱਪਰ ਚੜ੍ਹ ਚੁੱਕੀ ਆ। ਤਾਂ ਉਹਨਾਂ ਨੂੰ ਆਪਣੇ ਘਰ ਵਿਚਾਰਿਆਂ ਦੇ ਢਹਿ ਚੁੱਕੇ ਆ, ਪਸ਼ੂ ਉਹਨਾਂ ਦੇ ਰੁੜ੍ਹ ਚੁੱਕੇ ਨੇ, ਮਰ ਚੁੱਕੇ ਨੇ, ਘਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ, ਪੂਰਾ ਸਮਾਨ ਗਲ ਸੜ ਗਿਆ ਪਾਣੀ ਦੇ ਨਾਲ। ਤਾਂ ਉਹਨਾਂ ਵਿਚਾਰਿਆਂ ਨੂੰ ਤਾਂ ਪਤਾ ਨਹੀਂ ਉਹ ਮਤਲਬ ਕਦੋਂ ਤੱਕ, ਕਿੰਨਾ ਸਮਾਂ ਲੱਗ ਜਾਵੇ ਫਿਰ ਆਪਣੀ ਖੁਸ਼ਹਾਲ ਜ਼ਿੰਦਗੀ ਜੀਣ ਦੇ ਵਿੱਚ। ਵੈਸੇ ਚਲੋ ਲੋਕ ਵਿਚਾਰੇ ਸਾਡੇ ਪੰਜਾਬੀ ਲੜਦੇ ਆਏ ਨੇ ਇਹਨਾਂ ਮੁਸੀਬਤਾਂ ਦੇ ਨਾਲ ਤੇ ਹੁਣ ਵੀ ਲੜ ਰਹੇ ਨੇ ਹੌਸਲੇ ਦੇ ਨਾਲ। ਤੇ ਸਾਡੇ ਭੈਣਾਂ ਭਰਾ ਜਿਨ੍ਹਾਂ ਨੂੰ ਬਾਬੇ ਨਾਨਕ ਨੇ ਇੰਨੀ ਉੱਚੀ ਸੁੱਚੀ ਸੋਚ ਦਿੱਤੀ ਆ ਵੰਡ ਛਕੋ ਦੀ, ਤਾਂ ਸਾਰੇ ਭੈਣਾਂ ਭਰਾ ਉਸ ਸੋਚ ਦੇ ਚੱਲਦੇ ਹੋਏ ਆਪਣੇ ਭੈਣਾਂ ਭਰਾਵਾਂ ਦੀ ਮਦਦ ਕਰ ਰਹੇ ਨੇ। ਥਾਵਾਂ ਥਾਵਾਂ ਤੋਂ ਲੰਗਰ ਲੈ ਕੇ, ਹੋਰ ਵਸਤਾਂ ਲੈ ਕੇ ਪਹੁੰਚ ਰਹੇ ਨੇ। ਵੱਡੇ ਵੱਡੇ ਗਾਇਕ ਤੇ ਹੋਰ ਸੈਲੀਬ੍ਰਿਟੀਜ਼ ਵੀ ਇਹ ਐਲਾਨ ਕਰ ਰਹੇ ਨੇ ਕਿ ਹੜ੍ਹ ਪੀੜਤਾਂ ਦੀ ਅਸੀਂ ਮਦਦ ਕਰਾਂਗੇ। ਤਾਂ ਇਹ ਬਹੁਤ ਵਧੀਆ ਗੱਲ ਆ ਪੰਜਾਬ ਦੇ ਲੋਕਾਂ ਦਾ ਭਰੱਪਾ, ਜਿਹੜੇ ਇੱਕ ਦੂਜੇ ਦਾ ਸਾਥ ਦੇ ਰਹੇ ਨੇ, ਕਿਉਂਕਿ ਲੋਕ ਸਰਕਾਰਾਂ ਤੋਂ ਬਹੁਤ ਘੱਟ ਕੋਈ ਉਮੀਦ ਕਰਦੇ ਨੇ। ਹਰ ਸਰਕਾਰ ਨੇ ਲੋਕਾਂ ਦੇ ਮਨ ਖੱਟੇ ਕਰ ਦਿੱਤੇ ਨੇ ਤੇ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਸੀ, ਪਰ ਹੁਣ ਲੋਕਾਂ ਦਾ ਕਹਿਣਾ ਕਿ ਸਾਡੀਆਂ ਉਮੀਦਾਂ ਇਹਨਾਂ ਤੋਂ ਵੀ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ।